ਹਰਨੇਕ ਸਿੰਘ।
ਗਿਆਨੀ ਜੀ, ਗਿਆਨੀ ਹਰਨੇਕ ਸਿੰਘ ਜੀ, ਉਹ ਵੀ ਵਾਕਈ ਨੇਕ ਦਿਲ ਇਨਸਾਨ ਨੇ, ਬਹੁਤ ਪਿਆਰ ਕੀਤਾ। ਤੇ ਮੈਂ ਬੇਨਤੀ ਹਰ ਜਗ੍ਹਾ ਹੀ ਕਰਦਾ, ਇਹ ਨਹੀਂ ਵੀ ਇਹਨਾਂ ਲਈ ਵਿਸ਼ੇਸ਼, ਵੀਰੋ ਆਉਣ ਵਾਲੇ ਸਮੇਂ 'ਚ ਇਸ ਪਾਸੇ ਵੀ ਧਿਆਨ ਦੇਣਾ ਪੈਣਾ, ਇਸ ਪਾਸੇ, ਕਿਉਂਕਿ ਇੱਕ ਘਾਟੇ ਦਾ ਸੌਦਾ ਅੱਜ ਮੰਨਿਆ ਜਾਣ ਲੱਗ ਪਿਆ। ਪਾਠੀ ਸਿੰਘ ਲੱਭਣੇ ਨਹੀਂ, ਖੁਸ਼ੀ ਗਮੀ ਵਿੱਚ ਹਰ ਜਗ੍ਹਾ ਹੀ ਸਾਨੂੰ ਇਹਨਾਂ ਨੂੰ ਲੋੜ ਪੈਣੀ ਆ ਇਹਨਾਂ ਦੀ। ਤੇ ਜੇ ਆਪਾਂ ਨਾ ਨਿਭਾਂਗੇ, ਹੋਰ ਜਗ੍ਹਾ ਕਿੰਨਾ ਨਿਭਦੇ ਆ। ਤੇ ਇਹਨਾਂ ਲਈ ਵੀ ਵਧੀਆ ਦਸਤਾਰੇ, ਵਧੀਆ ਦਮਾਲੇ, ਵਧੀਆ ਵਸਤਰ ਉਹ ਹਾਜ਼ਰ ਕਰਨੇ ਚਾਹੀਦੇ ਆ। ਤੇ ਇਹ ਤਾਂ ਨਹੀਂ ਹੋਣਾ ਚਾਹੀਦਾ ਉਹ ਜਿਵੇਂ ਸਾਡੇ ਕੋਲ ਇੱਕ ਕਵੀਸ਼ਰ ਜਥਾ ਹੈ, ਉਹ ਤੀਹ, ਉਹ ਕਹਿੰਦਾ ਮੇਰੇ ਕੋਲ ਤੀਹਾਂ ਦਾ ਨੋਟ ਆ। ਉਹ ਮੈਂ ਕਿਹਾ ਕਿਹੜਾ ਤਾਂ ਨਵਾਂ ਹੀ ਚਲਾਤਾ, ਉਹ ਵੀਹ ਤੇ ਦਸਾਂ ਦਾ ਜੁੜਿਆ ਕੋਈ ਉਹਨਾਂ ਦੇ ਮੋਹਰੇ ਰੱਖ ਗਿਆ। ਕਹਿੰਦਾ ਇਦਾਂ ਵੀ ਹੋ ਜਾਂਦੀ ਹੈ, ਤੀਹਾਂ ਵਾਲਾ, ਤੀਹਾਂ ਦਾ ਨੋਟ ਅੱਧਾ ਵੀਹਾਂ ਦਾ ਤੇ ਅੱਧਾ ਦਸਾਂ ਦਾ। ਉਹ ਜਿਹੜਾ ਕਿਤੇ ਨਹੀਂ ਚੱਲਦਾ ਨਾ, ਉਹ ਫਿਰ ਗੁਰੂ ਘਰ ਦਾ ਚੱਲੇ ਹੀ ਜਾਂਦਾ। ਪਰ ਇਹ ਸੋਚਣਾ ਵੀ ਚਾਹੀਦਾ। ਵੈਸੇ ਇੱਥੇ ਤੇ ਭਾਵੇਂ ਕੌਡੀ ਲਿਆ ਕੇ ਰੱਖ ਦਿਓ, ਜੇ ਹੈ ਨਹੀਂ ਕੌਡੀ ਵੀ ਚਾੜ ਦਿਓ ਮਹਾਰਾਜ। ਉਹ ਇੱਕ ਮਾਈ।